ਬੱਚਿਆਂ ਦੇ ਮਾਪੇ ਨਾ ਖੋਹੀਂ, ਖੋਹੀਂ ਭੈਣਾਂ ਦਾ ਨਾ ਵੀਰ ਪਿਆਰਾ, ਸੁਹਾਗਣਾਂ ਦਾ ਸੁਹਾਗ ਨਾ ਖੋਹੀਂ, ਖੋਹੀਂ ਮਾਪਿਆਂ ਦਾ ਰੱਬਾ ਨਾ ਸਹਾਰਾ। ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਲੈ ਕੇ ਆਇਆ ਤੁਹਾਡੇ ਲਈ ਇੱਕ ਨਵੀਂ ਰਚਨਾ, ਨਵੀਂ ਵੀਡੀਓ। ਸੋ ਇਸ ਰਚਨਾ ਦੇ ਵਿੱਚ ਪ੍ਰੀਤਮ ਸਿੰਘ ਗੁੜਥੜੀ ਵਾਲਾ ਜੀ ਇੱਕ ਅਰਜ਼ੋਈ ਕਰਦੇ ਨੇ, ਇੱਕ ਅਰਦਾਸ ਕਰਦੇ ਨੇ। ਸੋ ਇਸ ਅਰਜ਼ੋਈ ਦੇ ਵਿੱਚ ਉਹ ਲਿਖਦੇ ਨੇ ਕਿ ਕਿਸੇ ਦਾ ਵੀ ਕੋਈ ਕਿਸੇ ਤੋਂ ਵਿਛੜੇ ਨਾ। ਭਾਵੇਂ ਕਿ ਸਾਨੂੰ ਸਭ ਨੂੰ ਪਤਾ ਕਿ ਇਹ ਕੁਦਰਤ ਦਾ ਨਿਯਮ ਹੈ, ਹਰ ਇੱਕ ਨੇ ਆਪਣੇ ਆਪਣੇ ਸਮੇਂ ਮੁਤਾਬਕ ਚਲੇ ਜਾਣਾ ਹੈ, ਪਰ ਫਿਰ ਵੀ ਇਸ ਰਚਨਾ ਦੇ ਵਿੱਚ ਉਹਨਾਂ ਨੇ ਉਹ ਮੋਹ ਭਰਿਆ, ਉਹ ਪਿਆਰ ਭਰਿਆ, ਜਿਹੜਾ ਇਹ ਦਰਸਾਉਂਦਾ ਕਿ ਸਾਨੂੰ ਕਿਸੇ ਦਾ ਹਮੇਸ਼ਾ ਭਲਾ ਮੰਗਣਾ ਚਾਹੀਦਾ। ਸੋ ਲਿਖਦੇ ਨੇ, ਕਹਿੰਦੇ ਰੁਲਦੇ ਨੇ ਗਲੀਆਂ 'ਚ ਪੁੱਛੇ ਕੋਈ ਦੁੱਖ ਨਾ, ਰੁਲਦੇ ਨੇ ਗਲੀਆਂ 'ਚ ਪੁੱਛੇ ਕੋਈ ਦੁੱਖ ਨਾ, ਰੋਂਦੇ ਬੱਚਿਆਂ ਦੇ ਪੂੰਝੇ ਕੋਈ ਮੁੱਖ ਨਾ। ਸ਼ਰੀਕੇ ਵਾਲੇ ਕੁੰਡੇ ਭੇੜਦੇ, ਵੈਰੀ ਬਣ ਜਾਂਦਾ ਲੋਕੋ ਜੱਗ ਸਾਰਾ, ਬੱਚਿਆਂ ਦੇ ਮਾਪੇ ਨਾ ਖੋਹੀਂ, ਖੋਹੀਂ ਭੈਣਾਂ ਦਾ ਨਾ ਵੀਰ ਪਿਆਰਾ, ਸੁਹਾਗਣਾਂ ਦਾ ਸੁਹਾਗ ਨਾ ਖੋਹੀਂ, ਖੋਹੀਂ ਮਾਪਿਆਂ ਦਾ ਰੱਬਾ ਨਾ ਸਹਾਰਾ। ਸੋ ਅੱਗੇ ਲਿਖਦੇ ਨੇ, ਕਹਿੰਦੇ ਵਿਛੋੜੀ ਭੈਣਾਂ ਕੋਲੋਂ ਅੰਮੜੀ ਦੇ ਜਾਏ ਨਾ, ਵਿਛੋੜੀ ਭੈਣਾਂ ਕੋਲੋਂ ਅੰਮੜੀ ਦੇ ਜਾਏ ਨਾ, ਦਿਨ ਰੱਖੜੀ ਦਾ ਰੋਂਦਿਆਂ ਲੰਘ ਜਾਏ ਨਾ। ਕੋਠੇ ਉੱਤੇ ਚੜ੍ਹ ਵੇਖਦੀ ਆਊ ਵੀਰ ਮੇਰਾ ਲੈ ਕੇ ਸੰਧਾਰਾ, ਬੱਚਿਆਂ ਦੇ ਮਾਪੇ ਨਾ ਖੋਹੀਂ, ਖੋਹੀਂ ਭੈਣਾਂ ਦਾ ਨਾ ਵੀਰ ਪਿਆਰਾ, ਸੁਹਾਗਣਾਂ ਦਾ ਸੁਹਾਗ ਨਾ ਖੋਹੀਂ, ਖੋਹੀਂ ਮਾਪਿਆਂ ਦਾ ਰੱਬਾ ਨਾ ਸਹਾਰਾ। ਕਿਸੇ ਸੁਹਾਗਣ ਦੀ ਵੀ ਮਾਂਗ ਸੁੰਨੀ ਹੋਵੇ ਨਾ, ਕਿਸੇ ਸੁਹਾਗਣ ਦੀ ਵੀ ਮਾਂਗ ਸੁੰਨੀ ਹੋਵੇ ਨਾ, ਹਾਰ ਹੰਝੂਆਂ ਦੇ ਦੁੱਖਾਂ 'ਚ ਪਰੋਵੇ ਨਾ। ਜ਼ਮਾਨੇ ਦੀ ਹੈ ਨਿਗਾਹ ਚੰਦਰੀ, ਬਿਨਾਂ ਖੰਭਾਂ ਤੋਂ ਬਣਾਉਂਦੇ ਨੇ ਡਾਰਾਂ, ਬੱਚਿਆਂ ਦੇ ਮਾਪੇ ਨਾ ਖੋਹੀਂ, ਖੋਹੀਂ ਭੈਣਾਂ ਦਾ ਨਾ ਵੀਰ ਪਿਆਰਾ, ਸੁਹਾਗਣਾਂ ਦਾ ਸੁਹਾਗ ਨਾ ਖੋਹੀਂ, ਖੋਹੀਂ ਮਾਪਿਆਂ ਦਾ ਰੱਬਾ ਨਾ ਸਹਾਰਾ। ਸੋ ਅੱਗੇ ਲਿਖਦੇ ਨੇ, ਕਹਿੰਦੇ ਬੁੱਢੇ ਮਾਪਿਆਂ ਦੀ ਡੰਗੋਰੀ ਰੱਬਾ ਤੋੜੀ ਨਾ, ਬੁੱਢੇ ਮਾਪਿਆਂ ਦੀ ਡੰਗੋਰੀ ਰੱਬਾ ਤੋੜੀ ਨਾ, ਪਾਣੀ ਉਲਟੇ ਵਹਿਣਾਂ ਨੂੰ ਕਦੇ ਮੋੜੀ ਨਾ। ਜਿਉਂਦੇ ਜੀਓ ਮਾਪੇ ਮਰਦੇ, ਅਰਥੀ ਪੁੱਤ ਦੀ ਨੂੰ ਦਿੰਦੇ ਜੋ ਸਹਾਰਾ, ਬੱਚਿਆਂ ਦੇ ਮਾਪੇ ਨਾ ਖੋਹੀਂ, ਖੋਹੀਂ ਭੈਣਾਂ ਦਾ ਨਾ ਵੀਰ ਪਿਆਰਾ। ਸੋ ਆਖਰੀ ਪੈਰੇ 'ਚ ਲਿਖਦੇ ਨੇ, ਕਹਿੰਦੇ ਅਰਜ਼ੋਈ ਗੁੜਥੜੀ ਵਾਲਾ ਕਰੇ ਹੱਥ ਜੋੜ ਕੇ, ਅਰਜ਼ੋਈ ਗੁੜਥੜੀ ਵਾਲਾ ਕਰੇ ਹੱਥ ਜੋੜ ਕੇ, ਵਿਖੇਰੀ ਆਲ੍ਹਣਾ ਨਾ ਰੱਬਾ ਤੀਲੇ ਤੋੜ ਕੇ। ਸੁੱਖਾਂ ਵਿੱਚ ਵਸੇ ਦੁਨੀਆ, ਕਹਿਣਾ ਪ੍ਰੀਤਮਾ ਹੈ ਇਹੋ ਹੀ ਨਿਆਰਾ, ਬੱਚਿਆਂ ਦੇ ਮਾਪੇ ਨਾ ਖੋਹੀਂ, ਖੋਹੀਂ ਭੈਣਾਂ ਦਾ ਨਾ ਵੀਰ ਪਿਆਰਾ, ਸੁਹਾਗਣਾਂ ਦਾ ਸੁਹਾਗ ਨਾ ਖੋਹੀਂ, ਖੋਹੀਂ ਮਾਪਿਆਂ ਦਾ ਰੱਬਾ ਨਾ ਸਹਾਰਾ। ਜੀ ਹਾਂ ਦੋਸਤੋ, ਇਸ ਰਚਨਾ ਦੇ ਵਿੱਚ ਪ੍ਰੀਤਮ ਸਿੰਘ ਗੁੜਥੜੀ ਵਾਲਾ ਨੇ ਬਹੁਤ ਵਧੀਆ ਗੱਲਾਂ ਲਿਖੀਆਂ ਨੇ। ਸੋ ਹਮੇਸ਼ਾ ਸਾਨੂੰ ਕਿਸੇ ਦੀ ਖੁਸ਼ੀ ਦੀ ਕਾਮਨਾ ਕਰਨੀ ਚਾਹੀਦੀ ਹੈ, ਹਮੇਸ਼ਾ ਦੂਸਰਿਆਂ ਵਾਸਤੇ ਸੁੱਖ ਮੰਗਣੇ ਚਾਹੀਦੇ ਨੇ, ਕਿਉਂਕਿ ਆਪਣੇ ਵਾਸਤੇ ਸੁੱਖ ਹਰ ਇੱਕ ਮੰਗਦਾ ਹੈ, ਆਪਣੇ ਵਾਸਤੇ ਖੁਸ਼ੀਆਂ ਹਰ ਇੱਕ ਲੋਚਦਾ ਹੈ, ਪਰ ਦੂਸਰਿਆਂ ਵਾਸਤੇ ਜਦੋਂ ਅਸੀਂ ਅਰਜ਼ ਕਰਦੇ ਹਾਂ, ਅਸੀਂ ਅਰਦਾਸ ਕਰਦੇ ਹਾਂ, ਤਾਂ ਸਾਡਾ ਜੀਵਨ ਜਿਹੜਾ ਉਹ ਸਫਲ ਹੋ ਜਾਂਦਾ ਹੈ। ਭਾਵੇਂ ਕਿ ਦੁੱਖ ਤੇ ਸੁੱਖ ਮਨੁੱਖ ਦੀ ਜ਼ਿੰਦਗੀ ਦੇ ਉਹ ਕੱਪੜੇ ਨੇ ਜਿਨ੍ਹਾਂ ਨੂੰ ਉਹ ਬਦਲ-ਬਦਲ ਕੇ ਪਹਿਨਦਾ ਹੈ, ਪਰ ਫਿਰ ਵੀ ਇਨਸਾਨੀਅਤ ਹੋਣ ਦੇ ਨਾਤੇ ਅਸੀਂ ਦੂਸਰਿਆਂ ਦੀ ਸੁੱਖ ਮੰਗੀਏ, ਇਹ ਸਾਡਾ ਫਰਜ਼ ਹੈ।
ਤੇ ਦੂਸਰਿਆਂ ਦੀ ਖੁਸ਼ੀ ਵਿੱਚ ਖੁਸ਼ੀ ਮਹਿਸੂਸ ਕਰਨਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਇਸ ਲਈ ਜਿਨ੍ਹਾਂ ਮਾਪਿਆਂ ਦੇ ਪੁੱਤਰ ਚਲੇ ਗਏ ਨੇ ਜਾਂ ਜਿਨ੍ਹਾਂ ਪੁੱਤਰਾਂ ਦੇ ਮਾਪੇ ਚਲੇ ਗਏ ਨੇ ਜਾਂ ਜਿਨ੍ਹਾਂ ਸੁਹਾਗਣਾਂ ਦੇ ਪਤੀ ਚਲੇ ਗਏ ਨੇ, ਉਹਨਾਂ ਦੇ ਲਈ ਇਹ ਸਮਾਂ ਬੜੀ ਰੜਕਵੀਂ ਚੀਸ ਦਿੰਦਾ ਹੈ ਤੇ ਮਨੁੱਖ ਦੇ ਕੁਝ ਹੱਥ ਵੱਸ ਨਹੀਂ ਹੁੰਦਾ। ਇਸ ਕਰਕੇ ਅਸੀਂ ਸਿਰਫ ਤੇ ਸਿਰਫ ਅਰਦਾਸ ਕਰ ਸਕਦੇ ਹਾਂ, ਬੰਦਨਾ ਕਰ ਸਕਦੇ ਹਾਂ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।